ਹਾਂਜੀ, ਰੱਖ ਤੂੰ ਭਰੋਸਾ, ਉਹਨੂੰ ਸਭ ਦਾ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਤੁਹਾਡਾ ਭਰੋਸਾ ਅੱਜ ਹੋਰ ਵੀ ਵੱਧ ਜਾਣਾ। ਇਹ ਕੋਈ ਕਹਾਣੀ ਨਹੀਂ ਹੈਗੀ, ਇੱਕ ਸੱਚੀ ਘਟਨਾ ਜਿਹੜੀ ਦੱਸਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਕਈ ਵਾਰੀ ਦੇਖਣ ਨੂੰ ਲੱਗਦਾ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ, ਪਰ ਉਹ ਜਦੋਂ ਕਲਾ ਵਰਤਾਉਂਦਾ ਤਾਂ ਫਿਰ ਸਮਝ ਨਹੀਂ ਆਉਂਦੀ ਹੈਗੀ ਕਿਹੜੇ ਕਿਹੜੇ ਪਾਸਿਓਂ ਪ੍ਰਮਾਤਮਾ ਤੁਹਾਡੀਆਂ ਝੋਲੀਆਂ ਭਰਦਾ। ਮੈਨੂੰ ਅੱਜ ਵੀ ਕਈ ਬੰਦਿਆਂ ਦੇ ਮੈਸੇਜ ਆ ਜਾਂਦੇ ਆ ਕਿ ਅਸੀਂ ਵੀਰੇ ਬੜਾ ਪਾਠ ਪੂਜਾ ਕਰਦੇ ਹਾਂ ਜਾਂ ਅਸੀਂ ਰੱਬ ਦੇ ਕੋਲੇ ਬੜੇ ਤਰਲੇ ਕੀਤੇ, ਪਰ ਰੱਬ ਨੇ ਸਾਡੀ ਇੱਕ ਨਹੀਂ ਸੁਣੀ ਹੈਗੀ, ਕਿਉਂਕਿ ਅਸੀਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਰੱਬ ਤੋਂ ਮੂੰਹ ਮੋੜ ਲੈਂਦੇ ਹਾਂ। ਅੱਜ ਆਪਾਂ ਤੁਹਾਨੂੰ ਜਿਹੜੇ ਬੰਦੇ ਦੀ ਗੱਲ ਦੱਸਾਂਗੇ, ਇਹਦਾ ਰੱਬ ਦੇ ਉੱਤੇ ਭਰੋਸਾ ਤੁਸੀਂ ਆਪ ਹੀ ਦੇਖਿਓ ਕਿੰਨਾ ਸੀ ਤੇ ਫਿਰ ਰੱਬ ਨੇ ਇਹਦਾ ਭਰੋਸਾ ਕਦੇ ਟੁੱਟਣ ਨਹੀਂ ਦਿੱਤਾ। ਅਮਰੀਕਾ, ਉੱਥੇ ਵਾਈਲਡ ਫਾਇਰ ਆਪਾਂ ਕਹਿ ਦਿੰਦੇ ਹਾਂ, ਜੰਗਲੀ ਅੱਗ ਆ ਜਿਹੜੀ, ਉਹ ਇੱਕ ਵਾਰੀ ਨਹੀਂ ਬਹੁਤ ਵਾਰੀ ਲੱਗੀ ਆ ਤੇ ਕਈ ਵਾਰੀ ਉਹ ਜੰਗਲ ਦੀ ਅੱਗ ਬੇਕਾਬੂ ਹੋ ਕੇ ਸ਼ਹਿਰ ਤੱਕ ਵੀ ਪਹੁੰਚ ਜਾਂਦੀ ਆ। ਆ ਥੋੜ੍ਹੇ ਸਮੇਂ ਪਹਿਲਾਂ ਹੀ ਇੱਕ ਇੱਦਾਂ ਦੀ ਅੱਗ ਦੁਬਾਰਾ ਲੱਗੀ। ਉਸ ਅੱਗ ਨੇ ਇੱਕ ਸ਼ਹਿਰ ਪੂਰੇ ਦਾ ਪੂਰਾ ਸਾੜ ਕੇ ਸੁਆਹ ਕਰਤਾ ਤੇ ਉਸ ਅੱਗ ਦੇ ਵਿੱਚ ਇੱਕ ਬੰਦਾ, ਉਹਦਾ ਘਰ ਤੇ ਉਹਦੇ ਕੋਲੇ ਕੁਛ ਘੋੜੇ ਰੱਖੇ ਹੋਏ ਨੇ ਤੇ ਉਹਦੇ ਘੋੜਿਆਂ ਦਾ ਤਬੇਲਾ ਸਭ ਕੁਛ ਸੜ ਕੇ ਸੁਆਹ ਹੋ ਜਾਂਦਾ। ਪਰ ਪਤਾ ਨਹੀਂ ਕਿੱਦਾਂ ਰੱਬ ਦੀ ਰਹਿਮਤ ਹੁੰਦੀ ਆ, ਉਹਦੇ ਕੁਛ ਘੋੜਿਆਂ ਦੇ ਵਿੱਚੋਂ ਇੱਕ ਉਹਦਾ ਘੋੜਾ ਕਿਸੇ ਤਰੀਕੇ ਦੇ ਨਾਲ ਬਚ ਜਾਂਦਾ, ਉਹਨੂੰ ਅੱਗ ਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ। ਉਹ ਕਿੱਦਾਂ ਬਚਦਾ ਉਹ ਰੱਬ ਜਾਣਦਾ, ਪਰ ਇੱਕ ਘੋੜਾ ਬਚ ਜਾਂਦਾ ਤੇ ਉਹਦਾ ਮਾਲਕ ਆ ਜਿਹੜਾ, ਉਹ ਆਪਣੇ ਉਸ ਘੋੜੇ ਨੂੰ ਦੇਖ ਕੇ ਖੁਸ਼ ਵੀ ਹੁੰਦਾ ਤੇ ਉਹਦੇ ਗਲ ਲੱਗ ਕੇ ਰੋਂਦਾ ਵੀ ਬੜਾ, ਕਿਉਂਕਿ ਉਹਦੇ ਕੋਲੇ ਹੁਣ ਇਕੱਲਾ ਇੱਕ ਘੋੜਾ ਰਹਿ ਗਿਆ ਸੀ। ਨਾ ਹੀ ਉਹਦੇ ਕੋਲੇ ਉਹਦਾ ਘਰ ਸੀ ਤੇ ਨਾ ਹੀ ਉਹਦਾ ਤਬੇਲਾ ਸੀ ਤੇ ਨਾ ਹੀ ਉਹਦੇ ਬਾਕੀ ਘੋੜੇ ਸੀਗੇ। ਉਹਨੇ ਆਪਣੇ ਘੋੜਿਆਂ ਦੇ ਵਿੱਚੋਂ ਇੱਕ ਘੋੜਾ ਤਿਆਰ ਕੀਤਾ ਹੁੰਦਾ। ਉਸ ਸਮੇਂ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਘੋੜਿਆਂ ਦੀ ਰੇਸ ਹੋਣੀ ਹੁੰਦੀ ਆ ਉਹਦੇ ਵਾਸਤੇ, ਪਰ ਉਹਦੀ ਮਾੜੀ ਕਿਸਮਤ, ਉਹ ਘੋੜਾ ਵਿੱਚੇ ਹੀ ਮੱਚ ਜਾਂਦਾ, ਸੜ ਕੇ ਸੁਆਹ ਹੋ ਜਾਂਦਾ। ਇਹ ਜਿਹੜਾ ਘੋੜਾ ਬਚਿਆ ਹੁੰਦਾ, ਇਹਨੂੰ ਹਾਲੇ ਛੋਟੀਆਂ-ਮੋਟੀਆਂ ਰੇਸਾਂ ਦੇ ਵਿੱਚੋਂ ਲੈ ਕੇ ਜਾਂਦਾ, ਹਜੇ ਉਹਦੀ ਟ੍ਰੇਨਿੰਗ ਚੱਲਦੀ ਹੁੰਦੀ ਆ। ਪਰ ਕਿਉਂਕਿ ਇਸ ਵੱਡੀ ਰੇਸ ਦੇ ਵਿੱਚ ਉਹਨੇ ਪਹਿਲਾਂ ਹੀ ਆਪਣਾ ਨਾਮ ਦਰਜ ਕਰਵਾਇਆ ਹੁੰਦਾ, ਇਸ ਕਰਕੇ ਉਹ ਆਪਣੇ ਉਸੇ ਘੋੜੇ ਨੂੰ ਲੈ ਕੇ ਉੱਥੇ ਜਾਂਦਾ। ਤੇ ਜਦੋਂ ਉਹ ਆਪਣੇ ਘੋੜੇ ਨੂੰ ਉੱਥੇ ਲੈ ਕੇ ਜਾਂਦਾ ਤਾਂ ਉੱਥੇ ਜਿਹੜਾ ਮੀਡੀਆ ਹੁੰਦਾ, ਪੱਤਰਕਾਰ ਹੁੰਦੇ ਨੇ, ਉਹ ਉਹਦੇ ਕੋਲੇ ਪਹੁੰਚਦੇ ਆ ਤੇ ਉਹਨੂੰ ਆ ਕੇ ਕਹਿੰਦੇ ਆ ਵੀ ਤੇਰਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ, ਵੀ ਤੈਨੂੰ ਰੱਬ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ? ਉਹ ਉਹਨੂੰ ਕਹਿੰਦਾ ਵੀ ਇਹ ਨਾ ਕਹੋ ਵੀ ਮੇਰਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ, ਰੱਬ ਨੇ ਇੱਕ ਮੇਰਾ ਘੋੜਾ ਮੈਨੂੰ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਜਿਉਂਦਾ ਵਾਪਸ ਕੀਤਾ ਤੇ ਮੈਨੂੰ ਯਕੀਨ ਆ ਜੇ ਰੱਬ ਨੇ ਮੈਨੂੰ ਉਹ ਘੋੜਾ ਵਾਪਸ ਕੀਤਾ ਤਾਂ ਰੱਬ ਨੇ ਮੇਰੇ ਬਾਰੇ ਜ਼ਰੂਰ ਕੁਛ ਚੰਗਾ ਹੀ ਸੋਚਿਆ ਹੋਣਾ। ਤੇ ਮੈਂ ਇਹ ਅੱਜ ਇੱਥੇ ਕਹਿਣਾ ਚਾਹੁੰਦਾ ਵੀ ਮੈਂ ਤੇ ਮੇਰਾ ਘੋੜਾ ਕਿਸੇ ਸਮੇਂ ਕੋਈ ਵੱਡੀ ਰੇਸ ਜਿੱਤਾਂਗੇ, ਹੌਲੀ ਹੌਲੀ ਮੈਂ ਉਹਨੂੰ ਟ੍ਰੇਨਡ ਕਰੂੰਗਾ ਤੇ ਉਹ ਰੇਸ ਜਿੱਤ ਕੇ ਅਸੀਂ ਦੁਬਾਰਾ ਆਪਣੇ ਸੁਪਨਿਆਂ ਦਾ ਘਰ ਵੀ ਬਣਾਵਾਂਗੇ ਤੇ ਤਬੇਲਾ ਵੀ ਬਣਾਵਾਂਗੇ।
ਇੱਧਰ ਉਹਦੀਆਂ ਗੱਲਾਂ ਚੱਲਦੀਆਂ ਹੁੰਦੀਆਂ, ਉੱਧਰ ਉਹਦਾ ਜਿਹੜਾ ਘੋੜਾ ਹੁੰਦਾ, ਉਹ ਉਹਨਾਂ ਘੋੜਿਆਂ ਦੇ ਨਾਲ ਰੇਸ ਦੇ ਵਿੱਚ ਭਿੜਦਾ ਜਿਹੜੇ ਘੋੜਿਆਂ ਦਾ ਨਾਮ ਬਹੁਤ ਉੱਚਾ ਹੁੰਦਾ। ਤੇ ਉਹ ਹਲੇ ਉਹਨੂੰ ਵੀ ਨਹੀਂ ਯਕੀਨ ਹੁੰਦਾ ਵੀ ਮੇਰਾ ਘੋੜਾ ਅੱਜ ਜਿੱਤ ਸਕਦਾ, ਤੇ ਉੱਥੇ ਬੈਠੇ ਲੋਕਾਂ ਨੂੰ ਵੀ ਨਹੀਂ ਹੁੰਦਾ, ਕਿਉਂਕਿ ਉਹਦਾ ਘੋੜਾ ਪਹਿਲਾਂ ਹੀ 18ਵੇਂ ਨੰਬਰ ਤੇ ਹੁੰਦਾ ਤੇ ਵੱਡੇ ਵੱਡੇ ਨਾਮ ਵਾਲੇ, ਵੱਡੀਆਂ ਵੱਡੀਆਂ ਰੇਸਾਂ ਜਿੱਤਣ ਵਾਲੇ ਘੋੜਿਆਂ ਦੇ ਨਾਲ ਉਹ ਭੱਜ ਰਿਹਾ ਹੁੰਦਾ। ਪਰ ਕਿਉਂਕਿ ਪ੍ਰਮਾਤਮਾ ਦੇ ਉੱਤੇ ਭਰੋਸਾ ਤੇ ਅਕਾਲ ਪੁਰਖ ਨੇ ਕਲਾ ਵਰਤਾਉਣੀ ਆ, ਲੋਕ ਕਹਿੰਦੇ ਪਤਾ ਹੀ ਨਹੀਂ ਕਿਵੇਂ ਉਹ 18ਵੇਂ ਨੰਬਰ ਤੋਂ ਹਵਾ ਹੀ ਬਣ ਕੇ ਪਹਿਲੇ ਨੰਬਰ ਤੇ ਪਹੁੰਚ ਜਾਂਦਾ। ਇੱਧਰੋਂ ਹਜੇ ਪੱਤਰਕਾਰਾਂ ਨਾਲ ਗੱਲ ਚੱਲਦੀ ਚੱਲਦੀ ਤੇ ਉਹਦੀ ਸਕਰੀਨ ਤੇ ਨਿਗਾਹ ਪੈਂਦੀ ਆ, ਤਾਂ ਉਹਨੂੰ ਆਪਣੇ ਘੋੜੇ ਦੀ ਪਹਿਲੇ ਨੰਬਰ ਦੇ ਉੱਤੇ ਆਉਣ ਦੀ ਨਿਊਜ਼ ਫਲੈਸ਼ ਹੁੰਦੀ ਦਿਸਦੀ ਆ ਵੀ ਮੇਰਾ ਘੋੜਾ ਵਿਨ ਕਰ ਗਿਆ। ਤੇ ਉਹ ਪੱਤਰਕਾਰਾਂ ਨਾਲ ਗੱਲ ਕਰਦਾ ਕਰਦਾ ਨਾਲ ਹੀ ਧਰਤੀ ਤੇ ਡਿੱਗ ਕੇ ਥੱਲੇ ਮੱਥਾ ਟੇਕਦਾ ਤੇ ਉੱਚੀ ਉੱਚੀ ਕਹਿਣ ਲੱਗ ਜਾਂਦਾ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਜੇ ਰੱਬ ਨੇ ਮੈਨੂੰ ਮੇਰਾ ਘੋੜਾ ਇੱਕ ਮੋੜਿਆ ਤਾਂ ਉਹਨੇ ਮੇਰੇ ਵਾਸਤੇ ਕੁਝ ਚੰਗਾ ਜ਼ਰੂਰ ਸੋਚਿਆ ਹੋਣਾ, ਕਿਤੇ ਨਾ ਕਿਤੇ ਮੈਂ ਤੇ ਮੇਰਾ ਘੋੜਾ ਅਸੀਂ ਦੁਬਾਰਾ ਖੜ੍ਹੇ ਹੋਵਾਂਗੇ। ਅੱਜ ਮੇਰੇ ਘੋੜੇ ਨੇ ਮੇਰਾ ਸੁਪਨਾ ਸਾਕਾਰ ਕਰਤਾ ਉਸ ਪਰਮਾਤਮਾ ਨੇ। ਬੇਸ਼ੱਕ ਦੇਖਣ ਨੂੰ ਲੱਗਦਾ ਵੀ ਮੇਰਾ ਸਭ ਕੁਝ ਸਵਾਹ ਕਰਤਾ ਸੀ, ਪਰ ਉਹਨੇ ਇੱਕ ਘੋੜਾ ਮੋੜ ਕੇ ਮੈਨੂੰ ਇਹ ਦਿਲਾਸਾ ਦਿੱਤਾ ਸੀ ਕਿ ਫਿਕਰ ਨਾ ਕਰ, ਮੈਂ ਤੇਰੇ ਵਾਸਤੇ ਕੁਝ ਚੰਗਾ ਸੋਚਿਆ ਹੋਇਆ। ਇਹ ਕਹਿ ਕੇ ਉਹ ਧਰਤੀ ਦੇ ਉੱਤੇ ਸਿਰ ਲਾ ਕੇ ਉੱਚੀ ਉੱਚੀ ਕਹਿਣ ਲੱਗ ਜਾਂਦਾ ਕਿ ਮੈਂ ਵਿਨ ਕਰ ਗਿਆ, ਮੇਰਾ ਘੋੜਾ ਜਿੱਤ ਗਿਆ, ਅੱਜ ਮੈਨੂੰ ਦੁਬਾਰਾ ਮੇਰੇ ਰੱਬ ਨੇ ਖੜ੍ਹਾ ਕਰਤਾ। ਇਹ ਭਰੋਸਾ ਸੀ, ਇਸੇ ਕਰਕੇ ਕਲਾ ਵਰਤੀ, ਇਸੇ ਕਰਕੇ ਚਮਤਕਾਰ ਹੋਇਆ। ਤਾਂ ਹੀ ਤੁਹਾਨੂੰ ਕਹੀਦਾ ਹੁੰਦਾ ਕਿ ਆਪਣੇ ਰੱਬ ਦੇ ਉੱਤੇ ਪੂਰਨ ਭਰੋਸਾ ਰੱਖਿਆ ਕਰੋ। ਉਹਨੂੰ ਪਤਾ ਨਹੀਂ ਹੈਗਾ ਉਹਦੇ ਮਨ ਦੇ ਵਿੱਚ ਕੀ ਚੱਲਦਾ। ਸਾਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਰੱਬ ਨੇ ਸਾਡਾ ਨੁਕਸਾਨ ਕਰਤਾ, ਸਾਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਰੱਬ ਨੇ ਸਾਨੂੰ ਉਹ ਨਹੀਂ ਦਿੱਤਾ ਜੋ ਸਾਨੂੰ ਚਾਹੀਦਾ, ਪਰ ਹੋ ਸਕਦਾ ਕਿ ਰੱਬ ਨੇ ਸਾਡੇ ਲਈ ਕੁਛ ਹੋਰ ਵੀ ਚੰਗਾ ਤੇ ਹੋਰ ਵੀ ਵੱਡਾ ਸੋਚਿਆ ਹੋਵੇ। ਹੋ ਨਹੀਂ ਸਕਦਾ ਇੱਦਾਂ ਹੀ ਹੁੰਦਾ, ਕਿਉਂਕਿ ਉਸ ਸਮੇਂ ਅਸੀਂ ਜੋ ਚਾਹੁੰਦੇ ਹਾਂ ਸਾਨੂੰ ਲੱਗਦਾ ਹੁੰਦਾ ਉਹੀ ਠੀਕ ਆ, ਪਰ ਜਦੋਂ ਅਸੀਂ ਉਹ ਸਮਾਂ ਲੰਘੇ ਤੋਂ ਬਾਅਦ ਸੋਚਾਂਗੇ ਤਾਂ ਤੁਹਾਨੂੰ ਪਤਾ ਲੱਗੂ ਕਿ ਉਸ ਸਮੇਂ ਜੋ ਰੱਬ ਨੇ ਕੀਤਾ ਸੀ ਉਹ ਸਹੀ ਕੀਤਾ ਸੀਗਾ, ਇਸੇ ਕਰਕੇ ਸਾਡੇ ਨਾਲ ਅੱਜ ਕੁਛ ਚੰਗਾ ਹੋ ਰਿਹਾ। ਸੋ ਆਪਣੇ ਰੱਬ ਦੇ ਉੱਤੇ ਪੂਰਨ ਭਰੋਸਾ ਰੱਖਿਆ ਕਰੋ। ਉਹ ਕਈ ਵਾਰੀ ਸਾਰਾ ਕੁਛ ਖੋਹ ਕੇ ਵੀ ਤੁਹਾਨੂੰ ਰਾਜਿਆਂ ਵਾਂਗੂ ਵਾਪਸ ਖੜ੍ਹਾ ਕਰ ਸਕਦਾ। ਇਹ ਤਾਕਤ ਪਰਮਾਤਮਾ ਰੱਖਦਾ। ਇਸੇ ਕਰਕੇ ਆਪਾਂ ਰੱਬ ਨੂੰ ਰੱਬ ਕਹਿੰਦੇ ਹਾਂ, ਕਿਉਂਕਿ ਉਹ ਉਹ ਖੇਡ ਵਰਤਾ ਸਕਦਾ, ਉਹ ਉਹ ਕਲਾ ਵਰਤਾ ਸਕਦਾ ਜਿਹੜੀਆਂ ਸਾਡੀਆਂ ਸੋਚਾਂ ਸਮਝਾਂ ਤੋਂ ਵੀ ਪਰੇ ਹੁੰਦੀ ਆ। ਤੇ ਕਈ ਵਾਰ ਰੱਬ ਸਾਡੀ ਪ੍ਰੀਖਿਆ ਵੀ ਲੈਂਦਾ ਹੁੰਦਾ। ਸੋ ਨਿੱਕੀ ਨਿੱਕੀ ਗੱਲ ਦੇ ਉੱਤੇ ਰੱਬ ਦੇ ਨਾਲ ਗਿਲੇ ਸ਼ਿਕਵੇ ਕਰਨੇ ਬੰਦ ਕਰੋ। ਜੇ ਪਰਮਾਤਮਾ ਤੇ ਭਰੋਸਾ ਕਰਨਾ ਤਾਂ ਪੂਰਨ ਤੌਰ ਤੇ ਭਰੋਸਾ ਕਰੋ ਤੇ ਸਮਰਪਿਤ ਹੋ ਜਾਓ ਰੱਬ ਨੂੰ। ਉਹਨੂੰ ਕਹੋ ਵੀ ਬਸ ਬਾਬਾ, ਅੱਜ ਤੋਂ ਬਾਅਦ ਮੇਰੀ ਡੋਰ ਤੇਰੇ ਹੱਥ 'ਚ ਆ, ਹੁਣ ਤੂੰ ਬੇੜੀ ਡੋਬ ਦੇ ਚਾਹੇ ਤਾਰ ਦੇ, ਬਸ ਹੁਣ ਤੇਰੇ ਭਰੋਸੇ ਆ। ਤੇ ਜਿੱਦਣ ਤੁਸੀਂ ਇਹ ਭਰੋਸਾ ਪੱਕਾ ਕਰ ਲਿਆ ਆਪਣਾ, ਤੇ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਨਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਇੱਕ ਦੇ ਨਾਲ ਜੁੜੋ, ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਫਿਰ ਕਲਾ ਵੀ ਵਰਤਦੀ ਆ ਤੇ ਫਿਰ ਚਮਤਕਾਰ ਵੀ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।